ਹਾਂਜੀ, ਸਤਿ ਸ੍ਰੀ ਅਕਾਲ ਜੀ। ਮੁੰਡੇ ਹੁਣ ਤਿਆਰ ਹੋ ਕੇ ਬੈਠ ਗਏ ਆ। ਅਸੀਂ ਅੱਜ ਜਾ ਰਹੇ ਆ ਭੇਵੇ। ਹਾਂ ਮੁੰਡਿਓ, ਕਿਵੇਂ ਆ?
ਬਹੁਤ ਵਧੀਆ ਜੀ।
ਤੇ ਮੁੰਡੇ ਕਹਿੰਦੇ ਭੁੱਖ ਲੱਗੀ ਆ ਰਾਸਤੇ ਵਿੱਚ, ਤੇ ਆ ਸਾਡਾ ਰਾਸਤੇ ਵਿੱਚ ਪੜਾਅ ਹੈਗਾ ਮਸਤੂਆਣਾ ਸਾਹਿਬ। ਮਸਤੂਆਣਾ ਸਾਹਿਬ ਨਾਲੇ ਤਾਂ ਮੱਥਾ ਟੇਕਾਂਗੇ ਤੇ ਨਾਲੇ ਛਕਾਂਗੇ ਲੰਗਰ, ਤੇ ਫੇਰ ਅਸੀਂ ਪਹੁੰਚਾਂਗੇ ਭੇਵੇ ਤੇ ਉੱਥੇ ਲਾਵਾਂਗੇ ਰੌਣਕ। ਮੁੰਡਿਓ, ਆ ਮਣੀ ਲੁਕੇ ਬੈਠਾਗਾ ਇੱਧਰ। ਇੱਧਰ ਹੈਗਾ ਸਾਡੇ ਬਲਵਿੰਦਰ ਉਸਤਾਦ ਜੀ, ਗੱਡੀ ਚਲਾ ਰਹੇ ਹੈਗੇ। ਤੇ ਆਪਣੇ ਚੈਨਲ ਨੂੰ ਸਾਰੇ ਜਾਣੇ ਲਾਈਕ, ਸ਼ੇਅਰ, ਸਬਸਕ੍ਰਾਈਬ ਦੱਬ ਕੇ ਕਰਿਆ ਕਰੋ ਮੇਰੇ ਵੀਰ, ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਸੋ ਮਿਲਦੇ ਆ ਫਿਰ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ। ਲਓ ਜੀ, ਕਰੋ ਦਰਸ਼ਨ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ ਦੇ। ਤੇ ਆ ਪਾਰਕਿੰਗ ਆ ਗੱਡੀਆਂ ਦੀ, ਤੇ ਉਧਰ ਮੁੰਡੇ ਹਜੇ ਆਪਣੇ ਸਾਰੇ ਹੁਸਨੇ ਵਰਗੇ ਉਧਰ ਸਾਹਮਣੇ ਰੁਮਾਲ ਰਮੂਲ ਬੰਨ੍ਹ ਰਹੇ ਆ, ਬੂਟ ਉਤਾਰ ਰਹੇ ਆ। ਤੇ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਖਾਣ ਪੀਣ ਵਾਲੀਆਂ। ਇੱਧਰ ਪਕੌੜੇ ਸ਼ਕੌੜੇ ਵੀ ਲੱਗੇ ਵੇ ਆ। ਸਾਹਮਣੇ ਜੋੜਾ ਘਰ ਆ। ਮੁੱਖ ਦਰਬਾਰ ਸਾਹਿਬ ਦਾ ਦਰਵਾਜ਼ਾ ਬੰਦ ਸੀ ਤੇ ਅਸੀਂ ਚੱਲ ਰਹੇ ਹਾਂ ਇੱਧਰ ਦੀ ਹੁਣ ਦਰਬਾਰ ਸਾਹਿਬ ਨੂੰ।
ਉਹ ਮਾਰੀ ਤਾਊ ਦੇ ਮਾਰਨੀ ਸੀ ਬਾਲ ਤੂੰ ਯਾਰ। ਲੈ ਵੀ ਅਸੀਂ ਹਰਿਆਣੇ ਪਹੁੰਚ ਚੁੱਕੇ ਆ ਤੇ ਇੱਥੇ ਮੁੰਡੇ ਕ੍ਰਿਕਟ ਦਾ ਨਜ਼ਾਰਾ ਲੈ ਰਹੇ ਆ। ਆਹ ਖੜੀ ਸਾਰੀ ਆਪਣੀ ਟੀਮ ਆ। ਆਹ ਮੁੰਡਾ ਸਿਰਾ ਲਾਈ ਜਾਂਦਾ। ਲੈ ਵੀ ਆਹ ਤਾਂ ਕੱਚਾ ਜਿਹਾ ਛੋਟੀ ਲੱਗਿਆ। ਮੈਚ ਲੱਗਿਆ ਇਹਨਾਂ ਦਾ ਇੱਕੀ ਇੱਕੀ ਸੌ ਰੁਪਈਏ ਤੇ। ਹੈ ਤਾਂ ਤਿੰਨ ਚਾਰ ਜਣੇ, ਛੱਕੇ ਚੌਕਿਆਂ ਦੀ ਮੈਨੂੰ ਲੱਗਦਾ ਮੈਚ ਇਹਨਾਂ ਦਾ। ਲੈ ਵੀ ਵਾਹ ਤੇਰੇ ਮੁੰਡਾ ਇਹ ਕੈਚ। ਲੈ ਵੀ ਲੈ ਵੀ ਮੁੰਡਾ ਜਿੱਤ ਕੇ ਮਿਲਿਆ ਇੱਕੀ ਸੌ ਰੁਪਈਏ, ਤਾਂ ਕਰਕੇ ਖੁਸ਼ੀ ਮਨਾ ਰਿਹਾ। ਹਾਂਜੀ, ਮੁੰਡੇ ਮੈਚ ਮੂਚ ਵੇਖ ਕੇ ਤੇ ਹੁਣ ਰੈਡੀ ਹੋ ਗਏ ਆ। ਤੇ ਇੱਧਰ ਹੁਸਨਾ, ਹੁਸਨੇ ਰੈਡੀ ਆ?
ਹਾਂਜੀ ਹਾਂਜੀ, ਓਕੇ ਵੀਰ।
ਤੇ ਇੱਧਰ ਬਾਕੀ ਮੁੰਡੇ ਥੱਲੇ ਬੈਠਾ, ਬਲਵਿੰਦਰ ਉਸਤਾਦ ਬੈਠਾ ਥੱਲੇ ਤੇ ਉਧਰ ਬੈਠਾ ਆਪਣਾ ਮਣੀ ਚੈਣਾ ਤੇ ਮੱਖੀ ਕਿੱਧਰ ਗਿਆ? ਮੱਖੀ ਉਹ ਮਗਰ ਬੈਠਾ ਫੋਨ ਤੇ ਲੱਗਿਆ ਪਿਆ। ਇੱਧਰ ਆ ਜਿੱਦੀ ਜਾਂਦੇ ਆ। ਆ ਗਿਆਨੀ ਜਦੋਂ ਜਦੋਂ ਮੈਂ ਬਲੌਗ ਬਣਾਉਣਾ ਨਾ, ਗਿਆਨੀ ਦਾ ਜੇ ਪੱਗ ਜਾਂ ਤੋਰਨਾ ਲਾਉਣ ਵਾਲਾ ਹੁੰਦਾ, ਹਜੇ ਦੀ ਪੱਗ ਬੰਨ੍ਹਣ ਵਾਲੀ ਪਈ ਹੈਗੀ। ਗਿਆਨੀ ਦੇ ਬਸ ਇਹੀ ਕੰਮ ਆ ਬਾਈ, ਇਹਨਾਂ ਦੇ ਗੱਲਾਂ ਹੀ ਨਹੀਂ ਮੁੱਕਦੀਆਂ ਪਤੰਦਰਾਂ ਦੀਆਂ।
ਕੀ ਕਹਿੰਦਾ ਇਹ ਹੁਣ?
ਇਹ ਬਈ ਸਹੇਲੀ
ਹਾਂਜੀ, ਫਿਰ ਅਸੀਂ ਹੈਗੇ ਆ ਰੈਡੀ ਤੇ ਅਸੀਂ ਵੇਟ ਕਰ ਰਹੇ ਆ ਪ੍ਰੋਗਰਾਮ ਵਾਲਿਆਂ ਦੀ ਕਿ ਕਦੋਂ ਸਾਨੂੰ ਫੋਨ ਕਰਨ ਤੇ ਅਸੀਂ ਜਾਗੋ ਦਾ ਪ੍ਰੋਗਰਾਮ ਸ਼ੁਰੂ ਕਰੀਏ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਡੀ ਵੀਡੀਓ ਨਾਲ ਜੁੜੇ ਰਹੋ ਤੇ ਸਾਡੀ ਸਾਰੀ ਵੀਡੀਓ ਵੇਖਿਆ ਕਰੋ ਸਾਰੇ ਜਣੇ, ਠੀਕ ਹੈ ਨਾ ਉਸਨੇ?
ਓਕੇ ਬਾਈ, ਵਧੀਆ ਗੱਲ ਆ।
ਬਈ ਇੱਧਰ ਦੀ।
ਸ਼ੇਅਰ ਕਰੋ ਵੱਧ ਤੋਂ ਵੱਧ, ਲਾਈਕ, ਕਮੈਂਟ।
ਹਾਂ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸਤਿ ਸ੍ਰੀ ਅਕਾਲ ਜੀ ਮਾਨ ਸਾਹਿਬ।
ਸਤਿ ਸ਼੍ਰੀ ਅਕਾਲ।
ਸਾਡੇ ਵੀਰ ਦੇ ਪੇਜ ਨੂੰ
ਕੀ ਕਹਿਣਾ?
ਸਾਡੇ ਮਾਨ ਸਾਹਿਬ ਦੇ YouTube channel ਨੂੰ ਬਈ ਜੀ ਸਾਰਿਆਂ ਨੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਵੱਧ ਤੋਂ ਵੱਧ ਸਪੋਰਟ ਕਰੋ।
ਹੋਰ ਹੋਰ ਕੀ ਹੁੰਦਾ ਮਾਨ?
ਬਹੁਤ ਬਹੁਤ ਧੰਨਵਾਦ। ਬਸ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਨਾ।
ਹਾਂ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਕੇ ਦੱਸਿਓ।
ਹਾਂ, ਕਮੈਂਟ ਜ਼ਰੂਰ ਕਰਿਆ ਕਰੋ, ਸਾਨੂੰ ਪਤਾ ਲੱਗਦਾ ਵੀ ਕਿੱਥੋਂ ਕਿੱਥੋਂ ਕੌਣ ਵੀਡੀਓ ਦੇਖਦਾ। ਕਮੈਂਟ ਜ਼ਰੂਰ ਕਰਿਆ ਕਰੋ ਮੇਰੇ ਵੀਰ। ਉਧਰ ਉਸ ਨਾਲ ਲੋਟ ਪੋਟ ਹੋਈ ਜਾਂਦਾ। ਸਹੀ ਹੈ ਉਧਰ ਇਹ ਨਹੀਂ ਸਿਰਾ ਬੰਦੇ, ਦਿਲਦਾਰ ਬੰਦੇ ਆ।
ਜਵਾਨੀ ਉੜਦੀ ਫਿਰਦੀ ਆ।
ਜਵਾਨ ਮੁੰਡਾ, ਕਿੰਨੇ ਸਾਲ ਦੀ ਉਮਰ ਆ ਤੇਰੀ?
ਬੱਤੀ ਸਾਲ।
ਓਏ ਗਲਤ,
ਅੱਛਾ ਓਏ, ਉੱਨੀ ਸਾਲ, ਉੱਨੀ ਸਾਲ, ਉੱਨੀ ਸਾਲ,
ਉੱਨੀ ਉੱਨੀ ਸਾਲ ਬੜਾ ਘੱਟ ਕੀਤਾ।
ਬਾਹਲਾ ਕਰੰਟ ਆ ਸਰੀਰ ਪੂਰਾ ਸੰਭਿਆ।
ਕ੍ਰਾਂਤੀ ਬਹੁਤ ਸਾਂਭੀ ਬੈਠਾ ਮੁੰਡਾ।
ਬਾਈ ਸਾਲ, ਬਾਈ ਸਾਲ।
ਬਾਈ ਸਾਲ, ਹਾਂ ਹੁਣ ਜਮਾਂ ਸਹੀ ਦੱਸਿਆ ਮੁੰਡੇ।
ਚੱਲ।
ਮਾਰ ਇੱਕ ਛਾਲ ਲਾ ਕੇ ਦਿਖਾ ਉਸਨੇ।
ਆ ਚੱਕ।
ਏ ਆਏ, ਸੋ ਮਿਲਦੇ ਆ ਅਸੀਂ। ਓ ਸ਼ਾਵਾ ਸ਼ਾਵਾ ਵੀ ਜਾਗੋ ਵਿੱਚ ਪੈਣ ਬੋਲੀਆਂ, ਓ ਜਿੱਥੇ ਮੇਲ ਨਾਨਕਾ ਆਇਆ, ਓ ਜਿੱਥੇ ਮੇਲ ਨਾਨਕਾ ਆਇਆ। ਹੋ ਓ ਤੂੰ ਆ ਚਾਦਰਾ ਕਦਮੀ ਜੁੱਤੀ ਮਾਵਾ ਪਗਾਣੂ ਲਾ ਕੇ, ਓ ਤੂੰ ਆ ਚਾਦਰਾ ਕਦਮੀ ਜੁੱਤੀ ਮਾਵਾ ਪਗਾਣੂ ਲਾ ਕੇ, ਟੋਰ ਪੰਜਾਬੀਆਂ ਦੀ ਓ ਵੇਖ ਲਿਆ ਖਟਕਾ ਕੇ, ਟੋਰ ਪੰਜਾਬੀਆਂ ਦੀ ਓ ਨੱਚ ਕੇ ਪਾਵਾ ਨੱਚ ਕਿਤੇ ਵਿੱਚ ਤੂੰ ਬੋਲੀ, ਨੱਚ ਕਿਤੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਕਿਤੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਓ ਨੱਚ ਕੇ ਭੈਣ ਓ ਬੱਲੇ। ਓ ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਉਹ ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਉਹ ਸੂਟ ਸਵਾ ਦੇ ਬੈਠ ਮੁੰਡਿਆ ਤੂੰ ਮੇਰੀ ਨੱਚਦੀ ਦੀ ਫੋਟੋ। ਉਹ ਖਿੱਚ ਮੁੰਡਿਆ ਤੂੰ ਮੇਰੀ ਨੱਚਦੀ ਦੀ ਫੋਟੋ। ਉਹ ਖਿੱਚ ਮੁੰਡਿਆ। ਉਹ ਸਾਡੀ ਭੈਣ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ। ਉਹ ਸਾਡੀ ਭੈਣ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ। ਓਏ ਆਪਾਂ ਸਾਰੇ ਜਾਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ। ਉਹ ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ। ਹੋ ਬੱਲੇ, ਹੋ ਬੱਲੇ ਬੱਲੇ ਵੀ ਨੱਚਣਾ ਤਾਂ ਹੁਣ ਨੱਚ ਲੈ। ਉਹ ਚਾਵਾ ਚਾਵਾ ਵੀ ਨੱਚਣਾ ਤਾਂ ਹੁਣ ਨੱਚ ਲੈ। ਉਹ ਘਰੇ ਜਾ ਕੇ ਨਾ ਚੁੱਲ੍ਹਾ ਚ ਲੱਤ ਮਾਰੀ। ਉਹ ਘਰੇ ਜਾ ਕੇ ਨਾ ਚੁੱਲ੍ਹਾ ਚ ਲੱਤ ਮਾਰੀ, ਹੁਣ ਨੱਚ ਲੈ।